ਆ ਚੜ ਗਈਆਂ ਬਾਈ ਗੱਡੀਆਂ ਓਏ।
ਇਹ ਕੋਈ ਨਹੀਂ, ਇੱਧਰ ਮੋੜ, ਇੱਧਰ ਮੋੜ, ਇੱਧਰ ਮੋੜ। ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ। ਹੈ ਗੱਡੀਆਂ
ਦੋ ਆ ਬਾਈ। ਦੋ ਆ ਆਉਂਦੀਆਂ, ਤਿੰਨ ਹੋਰ ਆਉਂਦੀਆਂ, ਪੰਜ ਗੱਡੀਆਂ।
ਖਿੱਚ ਲਾ ਨੂੰ ਭੈਣ ਚੋਦ। ਖਿੱਚ, ਖਿੱਚ, ਥੱਲੇ, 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 ਥੱਲੇ ਲੈ, ਥੱਲੇ। ਕੋਈ ਭੈਣ ਦੀ ਲੰਨ, ਭੈਣ ਦੀ ਸ਼ੁਰੂ।
ਭੈਣ ਦੀ ਲੰਨ।
ਇਧਰ ਮੂੰਹ ਤਾਂ ਘੁਮਾ ਦੇ ਮੇਰੇ ਨੀ ਯਾਰ, ਮੂੰਹ ਘੁਮਾ ਦੇ ਭੈਣ ਚੋਦ।
ਐਸੋ ਦੱਸੀ ਬਈ। ਐਸੋ ਤਾਂ ਥੱਲੇ ਹੋਣਾ
ਆਏ ਆਏ ਨੂੰ ਗਵਾਈ।
ਮੇਰੇ ਵਾਲਾ।
ਸੋ ਪੰਜਾਬ ਦੇ ਲੋਕੋ, ਤੁਹਾਨੂੰ ਵਾਰ-ਵਾਰ ਤੁਹਾਡੀਆਂ ਜ਼ਮੀਰਾਂ ਨੂੰ ਲਾਹਨਤੀਓ, ਕਦੋਂ ਜਾਗੋਗੇ, ਕਦੋਂ ਉੱਠੋਗੇ? ਕਰੋ ਖਿੱਚ ਲਾ ਯਾਰ ਭੈਣ ਦਾ ਲੌੜਿਆ, ਭੈਣ ਦੀ ਫੁੱਦੀ ਆ ਵਾ। ਇੱਧਰ ਕਿੱਧਰ ਬਾੜ ਲਈ?
ਆ ਬਾਈ ਭੈਣ ਚ ਗੱਡੀ ਮੂਹਰੇ ਬੱਚ ਮਾਰਨੀ ਸੀ ਉਹਨੇ ਯਾਰ।
ਕਦੋਂ ਤੁਸੀਂ ਉੱਠੋਗੇ ਭੈਣ ਚੋਦ? ਮਾਫ ਕਰਨਾ, ਗਾਲ ਨਿਕਲਦੀ ਆ।
ਭੈਣ ਦੀ ਲੰਨ। ਉਹ ਭੈਣ ਚੋਦ।
ਪੰਜਾਬ ਦੇ ਲੋਕੋ, ਹੁਣ ਤੁਸੀਂ ਜ਼ਹਿਰਾਂ ਪੀ ਕੇ ਮਰਨਾ, ਠੀਕ ਆ? ਨਹੀਂ ਉੱਠੇ, ਤੁਹਾਡੀ ਲਾਹਨਤ ਆ, ਲੱਖ ਦੀ ਲਾਹਨਤ ਆ। ਬੈਠੇ ਮਰ ਜਾਓ ਘਰਾਂ 'ਚ, ਮਰ ਜਾਓ, ਕੋਈ ਗੱਲ ਨਹੀਂ।
ਜਵਾਕ ਮੂਹਰੇ।